ਮਹਿਤਪੁਰ ਰੋਡ ਨਕੋਦਰ ਵਿਖੇ ਦੀਆਂ ਔਰ ਤੁਸੀਂ ਵੇਖਿਆ ਕਿ ਪਿਛਲੇ ਕਈ ਦਿਨਾਂ ਤੋਂ ਇਹ ਜਿਹੜਾ ਰੋਡ ਹੈ, ਅ, ਤਕਰੀਬਨ ਨੂਰਮਹਿਲ ਰੋਡ ਵਾਲਾ ਜਿਹੜਾ ਟੀ ਪੁਆਇੰਟ ਹੈ, ਉਸ ਤੋਂ ਲੈ ਕੇ ਇਹ ਜਿਹੜਾ ਬਿਲਕੁਲ ਪੂਰਾ ਮਹਿਤਪੁਰ ਰੋਡ ਸ਼ਹਿਰੀ ਜਿਹੜਾ ਬਿਲਕੁਲ ਟੁੱਟ ਗਿਆ ਹੈ ਔਰ ਇੱਥੇ ਜਿਹੜੇ ਅ, ਨਿਤ ਨਵੇਂ ਹਾਦਸੇ ਪੇਸ਼ ਆਉਂਦੇ ਰਹਿੰਦੇ ਨੇ। ਅ, ਸੋ ਹਿਊਮਨ ਰਾਈਟ ਫਰੰਟ ਪੰਜਾਬ ਦੇ ਜਿਹੜੇ ਅ, ਹਲਕਾ ਨਕੋਦਰ ਮੁਖੀ ਸਰਦਾਰ ਹਰਭਜਨ ਸਿੰਘ, ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਤੇ ਇਹ ਜਿਹੜੇ ਟੁੱਟੇ ਰੋਡ ਨੇ ਉਹਨਾਂ ਦੇ ਵਿੱਚ ਮਲਬਾ ਸੁੱਟ ਰਹੇ ਨੇ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਵਿਖਾ ਦਿੱਤੀਆਂ ਜਾਣ, ਇੱਧਰ ਵਿਖਾ ਦਿਓ ਪਹਿਲੇ। ਸੋ ਬਹੁਤ ਹੀ ਖਰਾਬ ਇਹ ਜਿਹੜੇ ਆਪਾਂ ਕਹਿ ਸਕਦੇ ਕਿ ਇਹ ਡੇਢ ਡੇਢ ਦੋ ਦੋ ਫੁੱਟ ਦੇ ਟੋਏ ਜਿਹੜੇ ਇਸ ਰੋਡ ਦੇ ਵਿੱਚ ਪਏ ਹੋਏ ਨੇ। ਸੋ ਆਪਾਂ ਗੱਲਬਾਤ ਕਰਾਂਗੇ ਹਿਊਮਨ ਰਾਈਟ ਫਰੰਟ ਹਲਕਾ ਨਕੋਦਰ ਦੇ ਇਲਾਕਾ ਮੁਖੀ ਜਿਹੜੇ ਹਰਭਜਨ ਸਿੰਘ ਨੇ। ਸੋ ਇਹ ਇਹਨਾਂ ਨੇ ਜਿਹੜੇ ਰੋਡ ਨੂੰ ਥੋੜਾ ਸੁਧਾਰਨ ਦੀ ਕੋਸ਼ਿਸ਼ ਕੀਤੀ। ਆਪਾਂ ਵੇਖ ਸਕਦੇ ਹਾਂ ਕਿ ਰੋਡ ਦੀਆਂ ਤਸਵੀਰਾਂ ਬਿਲਕੁਲ ਖਸਤਾ ਨੇ ਔਰ ਜਦੋਂ ਇੱਥੇ ਮੀਂਹ ਆਉਂਦਾ ਹੈ ਤੇ ਬਹੁਤ ਜ਼ਿਆਦਾ ਇਹ ਇਹ ਜਿਹੜਾ ਰੋਡ ਖਰਾਬ ਹੋ ਜਾਂਦਾ ਹੈ ਔਰ ਰਾਹਗੀਰਾਂ ਨੂੰ ਵੀ ਜਿਹੜੀ ਇਹ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਸੋ ਆਪਾਂ ਗੱਲਬਾਤ ਪ੍ਰਧਾਨ ਜੀ ਨਾਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸੜਕ ਦਾ ਆਪਣੇ ਮੀਂਹ ਇੰਨਾ ਪਿਆ ਵੀ ਹੈ ਨੀਗਾ, ਟੁੱਟ ਗਈ ਸੀਗੀ ਤੇ ਕਈ ਵਾਰੀ ਫੋਨ ਕਰ ਚੁੱਕੇ ਆ। ਅੱਜ ਬੰਦਾ ਇੱਕ ਡਿੱਗ ਪਿਆ, ਉਹਦੇ ਦਾ ਬੜਾ ਤਰਸ ਹੈ, ਬਜ਼ੁਰਗ ਬੰਦਾ ਸੀਗਾ, ਸੱਟੋਂ ਬਚ ਗਿਆ ਉਹਦਾ। ਵੈਸੇ ਮੈਂ ਕਹਿੰਦਾ ਨਹੀਂ, ਪਹਿਲਾਂ ਇਹ ਕੰਮ ਕਰੀਏ, ਅਸੀਂ ਆਪਣਾ ਟਰੈਕਟਰ ਹੀ ਲਾ ਕੇ ਤੇ ਆਪ ਹੀ ਬਜਰੀ ਪਾਉਣ ਦੇ ਆ।
ਪ੍ਰਧਾਨ ਜੀ, ਇਹ ਜਿਹੜਾ ਰੋਡ ਹੈ ਟੋਲ ਟੈਕਸ ਦੇ ਅੰਡਰ ਆਂਦਾ ਹੈ ਔਰ ਟੋਲ ਟੈਕਸ ਤੇ ਕਿਸਾਨਾਂ ਵੀਰਾਂ ਵੱਲੋਂ ਹੁਣ ਬੰਦ ਕਰ ਦਿੱਤਾ ਗਿਆ ਹੈ ਕਿਉਂਕਿ ਉਹ ਹੱਕਦਾਰ ਵੀ ਨਹੀਂ ਹੈਗੇ ਟੋਲ ਲੈਣ ਦੇ। ਰੋਡ ਦਾ ਬਹੁਤ ਬੁਰਾ ਹਾਲ ਹੈ। ਸੋ ਤੁਹਾਡਾ ਸੁਨੇਹਾ ਮੈਸੇਜ ਕੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਰੋਡ ਟੁੱਟ ਗਿਆ ਹੈ ਔਰ ਰੋਡ ਦਾ ਜਿਹੜਾ ਮਟੀਰੀਅਲ ਵੀ ਕਾਫੀ ਹਲਕਾ ਸੀ ਜਦੋਂ ਬਣਿਆ।
ਇਹ ਸਰਕਾਰ ਹੀ ਮਾੜੀ ਆ ਜੀ। ਸਰਕਾਰਾਂ ਮ- ਮ- ਚੰਗੀਆਂ ਹੋਣ ਤੇ ਆਪੇ ਕੰਮ ਵਧੀਆ ਹੋਣ। ਸਰਕਾਰਾਂ ਇਹ ਅਹ, ਵਿੱਚ ਘਪਲੇ ਕਰ ਜਾਂਦੀਆਂ ਵਾ, ਪੂਰਾ ਮਟੀਰੀਅਲ ਲਾਉਂਦੇ ਨਹੀਂ ਹੈਗੇ। ਇੱਕ ਮੈਂ ਨਿਊਜ਼ ਸੁਣੀ ਸੀਗੀ, ਇੱਕ ਆਪਣੇ YouTube ਤੇ ਪਾਈ ਸੀ, ਕਲਕੱਤੇ ਬਣਾਏ ਰੋਡ, ਉਹਨੂੰ ਬਣੇ ਨੂੰ ਚਾਲੀ ਸਾਲ ਹੋ ਗਏ ਆ ਤੇ ਉਹ ਬੰਦੇ ਨੂੰ ਬਚਿਆ ਕੋ ਨਹੀਂ ਰੋਡ ਬਣਾਉਣ 'ਚ। ਉਹ ਮੈਂ YouTube ਤੇ ਮੇਰੇ ਕੋਲ ਹੈਗੀ ਆ ਉਹ ਰਿਕਾਰਡਿੰਗ। ਉਹਨੂੰ ਗਾਂਹ ਕੰਟਰੈਕਟ ਨਹੀਂ ਦਿੱਤਾ ਕਿਸੇ ਨੇ ਵੀ। ਇਹ ਉਹਨੂੰ ਦਿੰਦੇ ਆ ਕੰਟਰੈਕਟ ਜਿਹੜੇ ਬੰਦੇ ਵਿੱਚੋਂ ਖਾਂਦੇ ਆ ਜਾਂ ਗਾਂਹ ਖਿਲਾਉਂਦੇ ਆ। ਆਪਾਂ ਸਿੱਧੀ ਗੱਲ ਜਾਣਦੇ ਆ। ਓਕੇ ਬਾਈ।
ਇੱਕ ਸੈਕਿੰਡ, ਇੱਕ ਸੈਕਿੰਡ। ਸੋ ਇਹ ਸਨ ਪ੍ਰਧਾਨ ਹਿਊਮਨ ਰਾਈਟ ਫਰੰਟ ਪੰਜਾਬ ਦੇ ਹਲਕਾ ਨਕੋਦਰ ਮੁਖੀ। ਸੋ ਆਪਾਂ ਇਹਨਾਂ ਤੇ ਇਹਨਾਂ ਨਾਲ ਲਾਸਟ ਵਿੱਚ ਗੱਲ ਕਰਾਂਗੇ। ਪ੍ਰਧਾਨ ਸਾਹਿਬ, ਕਿਤ- ਕਦੋਂ ਤੱਕ ਆਪਾਂ ਉਮੀਦ ਰੱਖ ਸਕਦੀ ਹੈ ਕਿ ਜਿਹੜੀ ਇਹ ਸੜਕ ਪ੍ਰਸ਼ਾਸਨ ਵੱਲੋਂ ਬਣਾ ਦਿੱਤੀ ਜਾਵੇਗੀ?
ਇਹ ਤਾਂ ਜੀ ਮੁ- ਮੁਸ਼ਕਲ ਹੀ ਆ, ਸਰਕਾਰ ਹੀ ਤੁਹਾਨੂੰ ਪਤਾ ਇਦਾਂ ਹੀ ਕਰਦੇ ਆ ਜੀ। ਕੱਖ ਨਹੀਂ।
ਸੋ ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਤੁਹਾਡੇ ਮਨ 'ਚ ਕਦੋਂ ਆਈ ਕਿ ਇਹਨੂੰ ਥੋੜਾ ਸੁਧਾਰ ਲਿਆਉਣਾ ਚਾਹੀਦਾ ਸੜਕ ਦੇ ਵਿੱਚ?
ਅੱਜ ਹੀ ਬੰਦਾ ਡਿੱਗਿਆ, ਬਜ਼ੁਰਗ ਬੰਦਾ ਡਿੱਗਿਆ, ਮੈਂ ਵੀਡੀਓ ਬਣਾਈ ਉਹਦੀ, ਮੈਂ ਤੁਹਾਨੂੰ ਦਿਖਾਉਣਾ ਵਾ। ਉਹਦੇ ਸੱਟ ਤੋਂ ਬਚ ਬਚ ਗਿਆ ਵਾ ਤੇ ਮੈਂ ਕਿਹਾ ਯਾਰ ਕਿਉਂ ਨਾ ਪਹਿਲਾਂ ਇਹ ਮਿੱਟੀ ਪਾਈ ਜਾਵੇ, ਭਰਤੀ ਪਾਈ ਜਾਵੇ ਜਾਂ ਬਜਰੀ ਸੀਗੀ ਸਾਡੇ ਕੋਲ ਇੱਥੇ ਪਈ।
ਪ੍ਰਧਾਨ ਸਾਹਿਬ, ਜੇਕਰ ਆਪਾਂ ਗੱਲ ਕਰੀਏ ਬਾਹਰਲੇ ਮੁਲਕਾਂ ਦੀ ਜਿਹੜੀ ਸੜਕਾਂ ਦੀ, ਆਪਾਂ ਉੱਥੇ ਤੱਕ ਕਦੋਂ ਪਹੁੰਚ ਸਕਦੇ ਹਾਂ? ਕਿਉਂਕਿ ਆਪਣੇ ਜਿਹੜੇ ਮੁਕਾਬਲੇ ਉਹਨਾਂ ਦੇ ਜਿਹੜੇ ਰੋਡ ਨੇ ਬਹੁਤ ਹਾਈ ਫਾਈ ਨੇ।
ਤਾਂ ਹੀ ਤਾਂ ਨਿਆਣੇ ਸਾਰੇ ਬਾਹਰ ਭੱਜੀ ਜਾਂਦੇ ਆ। ਰੁਪਈਆ ਸ- ਇੱਥੇ ਲਾਉਂਦਾ ਕੋਈ ਨਹੀਂ ਹੈ ਕੰਮ ਤੇ। ਅਗਲੇ ਕਹਿੰਦੇ ਬਾਹਰ ਜਾ ਕੇ ਬਸ ਥੋੜਾ ਹੀ ਕੰਮ ਕਰਨਾ ਪੈ ਜਾਵੇ ਤੇ ਉੱਥੇ ਬਾਹਰ ਹੀ ਜਾਣਾ। ਇਹਨਾਂ ਰੋਡਾਂ ਕਰਕੇ ਜਾਂ ਬਿਜਲੀ ਕਰਕੇ ਜਾਂ ਸੀਵਰੇਜ ਕਰਕੇ, ਇਹਨਾਂ ਦੇ ਕਰਕੇ ਸਾਰਾ ਕੰਮ ਖਰਾਬ ਹੈ ਜੀ ਬਸ।
ਇਹੀ ਹੈ।
ਧੰਨਵਾਦ ਜੀ। ਅਹ ਸੋ ਇਹ ਸਨ ਹਿਊਮਨ ਰਾਈਟ ਫਰੰਟ ਹਲਕਾ ਨਕੋਦਰ ਦੇ ਜਿਹੜੇ ਅਹ, ਮੁਖੀ ਨੇ ਹਰਭਜਨ ਸਿੰਘ ਜੀ। ਸੋ ਅ, ਬਸਪਾ ਸ਼ਹਿਰੀ ਪ੍ਰਧਾਨ ਵੀ ਸਾਡੇ ਦਰਮਿਆਨ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਅ, ਇਸ ਸਾਈਡ ਤੋਂ ਬਣਾਓ, ਉਹ ਤੋਂ ਅਗੇਂਸਟ ਪੈ ਰਹੀ ਹੈ, ਇਸ ਸਾਈਡ ਤੋਂ ਬਣਾਓ। ਹਾਂਜੀ ਸਰ, ਜੈ ਭੀਮ ਜੀ।
ਜੈ ਭੀਮ, ਜੈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਤੁਸੀਂ ਸਰ ਵੇਖਿਆ ਜਿਹੜਾ ਰੋਡ ਹੈ, ਬਹੁਤ ਹੀ ਅ, ਟੋਏ ਵੱਡੇ ਵੱਡੇ ਪਏ ਹੋਏ ਸਨ ਔਰ ਹਰਭਜਨ ਸਿੰਘ ਜੀ ਜਿਹੜਾ ਇਹਨੂੰ ਲੈਵਲ ਕਰ ਰਹੇ ਨੇ, ਇਹਨਾਂ ਨੇ ਆਖਿਆ ਕਿ ਥੋੜਾ ਸਮਾਂ ਪਹਿਲਾਂ ਇੱਥੇ ਇੱਕ ਗਰੀਬ ਡਿੱਗ ਕੇ ਇੱਕ ਬਜ਼ੁਰਗ ਅੰਕਲ ਦੇ ਸੱਟ ਲੱਗ ਗਈ ਸੀ। ਸੋ ਕੀ ਕਹਿਣਾ ਤੁਹਾਡਾ ਇਸ ਰੋਡ ਬਾਰੇ?
ਅਸੀਂ ਪੂਰਾ ਜੱਥਾ ਬਣਾ ਕੇ ਨਾ, ਕੇਡੀ ਸਾਹਿਬ, ਪੂਰਾ ਜੱਥਾ ਬਣਾ ਕੇ ਅਸੀਂ ਟੋਲ ਟੈਕਸ ਜਾ ਰਹੇ ਹਾਂ।
ਜੀ।
ਪਹਿਲਾਂ ਤਾਂ ਜਿਹਨੇ ਜਗਰਾਮਾ ਰੋਡ ਸਾਰਾ ਬਣਾਇਆ, ਉਹ ਟੋਲ ਫ੍ਰੀ ਹੋਣਾ ਚਾਹੀਦਾ, ਉਹਨੂੰ ਕੋਈ ਅਧਿਕਾਰ ਨਹੀਂ ਟੋਲ ਲੈਣ ਦਾ।
ਜੀ ਜੀ
ਆ ਸਾਡਾ ਧਰਨਾ ਹੈ ਕਿਸਾਨ ਯੂਨੀਅਨ ਦਾ ਔਰ ਮੈਂ ਉੱਥੇ ਜਾ ਰਿਹਾ ਆਪਣੇ ਕਾਫਲੇ ਨਾਲ। ਬਾਕੀ ਰਹੀ ਗੱਲ ਆ ਜਿਹੜੇ ਰੋਡ ਦੇ ਆ ਖਿਲਾ- ਖਿਲਾਫ ਆ, ਜਿੱਦਣ ਬੀਬੀ ਐਮਐਲਏ ਨੇ ਸੜਕ ਬਣਾਈ ਸੀ ਨਾ, ਉਹ ਕਹਿੰਦੀ ਸੀ ਏ ਵਨ ਸੜਕ ਆ, ਏ ਵਨ ਸੜਕ। ਦੋ ਮੀਆਂ ਨੇ ਦੱਸਤਾ ਵੀ ਏ ਵਨ ਸੜਕ ਇਹਨਾਂ ਦੀ ਕੀ ਹੁੰਦੀ ਆ ਤੇ ਏ ਟੂ ਜ਼ੈਡ ਕੀ ਹੁੰਦਾ ਆ। ਇਹ ਤਾਂ ਮਤਲਬ ਕਿ ਇੱਕ ਲੋਕਾਂ ਨੂੰ ਬੇਵਕੂਫ ਬੇਵਕੂਫ ਬਣਾਉਣ ਵਾਲੀ ਗੱਲ ਆ। ਔਰ ਸਾ ਤੁਹਾਡੇ ਸਾਹਮਣੇ ਉਹ ਨੂਰਮਹਿਲ ਰੋਡ ਤੇ ਮੁੰਡਾ ਐਕਸੀਡੈਂਟ ਹੋ ਗਿਆ, ਦੋਨੋਂ ਮਰ ਗਏ। ਇੱਕ ਇੱਕ ਮਹੂ ਵਾਲੇ ਦਾ ਸੀ, ਇੱਕ ਮੀਰਪੁਰ ਦਾ ਸੀ। ਉਹ ਜਿਹੜੀ ਵਿਡੋ ਹੋ ਗਈ ਜਨਾਨੀ, ਉਹਦਾ ਕਸੂਰ ਦੱਸੋ ਕੀ ਆ? ਟੋਏ ਵਿੱਚ ਟਾਇਰ ਪੈ ਗਿਆ, ਉਹ ਮੁੰਡਾ ਤੇਜ਼ ਸੀ, ਉਹ ਪਲਟ ਕੇ ਦੂਜੇ 'ਚ ਲੱਗਾ, ਦੋਨਾਂ ਦੀ ਮੌਤ ਹੋ ਗਈ। ਦੇਖੋ, ਇਹ ਪ੍ਰਸ਼ਾਸਨ ਨੂੰ ਚਾਹੀਦਾ, ਜੇ ਜਾਨ ਮਾਲ ਦੀ ਰਾਖੀ ਨਹੀਂ ਕਰ ਸਕਦੇ ਤੇ ਦਿਓ ਅਸਤੀਫਾ, ਹੋਰ ਕੋਈ ਸਰਕਾਰ ਬਣਾਈਏ। ਬਸਪਾ ਵਰਗੇ ਯੋਧੇ, ਮਾਇਆਵਤੀ ਨੇ ਚਾਰ ਚਾਰ ਵਾਰੀ ਇੱਥੇ ਸਰਕਾਰ ਚਲਾਈ ਆ। ਜਾ ਕੇ ਦੇਖੋ ਤਾਂ ਕਿੰਨਾ ਕਿੰਨੀਆਂ ਸੋਹਣੀਆਂ ਰੋਡ ਬਣੀਆਂ, ਅੱਜ ਤੱਕ ਰੋਡ ਉਦਾਂ ਦਾ ਹੀ ਆ। ਪਰ ਇਹ ਕਰਪਸ਼ਨ ਕਰਪਸ਼ਨ ਦੀ ਸਰਕਾਰ ਆ ਔਰ ਨਕੋਦਰ ਸ਼ਹਿਰ ਨੂੰ ਤਾਂ ਪੂਰਾ ਕਰਪਟ ਕੀਤਾ ਪਿਆ ਇਹਨਾਂ ਨੇ।
ਧੰਨਵਾਦ, ਧੰਨਵਾਦ ਪ੍ਰਧਾਨ ਜੀ। ਸੋ ਇਹ ਸਨ ਬਸਪਾ ਸ਼ਹਿਰੀ ਪ੍ਰਧਾਨ ਮਾਨਯੋਗ ਵਿਜੇ ਮਡਾਲ ਜੀ, ਜਿਨ੍ਹਾਂ ਨੇ ਆਖਿਆ ਕਿ ਰੋਡ ਦੀ ਬਹੁਤ ਖਸਤਾ ਹਾਲਤ ਹੈ ਔਰ ਹਿਊਮਨ ਰਾਈਟ ਫਰੰਟ ਪੰਜਾਬ ਦੇ ਹਲਕਾ ਨਕੋਦਰ ਮੁਖੀ ਜਿਹੜੇ ਹਰਭਜਨ ਸਿੰਘ ਜੀ ਨੇ, ਉਹਨਾਂ ਦਾ ਇੱਕ ਐਫਰਟ ਬੜਾ ਚੰਗਾ ਹੈ, ਕਿਉਂਕਿ ਰੋਡ ਜਿਹੜਾ ਟੁੱਟਾ ਹੈ, ਉਹਦੇ ਜਿਹੜੇ ਟੋਇਆਂ ਨੂੰ ਭਰਨ ਦੀ ਪੂਰੀ ਕੋਸ਼ਿਸ਼ ਪ੍ਰਧਾਨ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਅਹ ਸੋ ਤੁਸੀਂ ਵੇਖ ਰਹੇ ਸੀ KD World Punjabi News ਅਤੇ ਆਵਾਜ਼ ਪੰਜਾਬ ਦੀ ਨਿਊਜ਼। ਸੋ ਇਹ ਜਿਹੜਾ ਉਪਰਾਲਾ ਹਰਭਜਨ ਸਿੰਘ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਸੋ ਕਿਉਂਕਿ ਇਹਨਾਂ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਆਪਾਂ ਕਹਿ ਸਕਦੇ ਹਾਂ ਕਿ ਰੋਡ ਜਿਹੜਾ ਕਾਫੀ ਟੁੱਟਾ ਔਰ ਦੋ ਦੋ ਫੁੱਟ ਦੇ ਟੋਏ ਸਨ ਔਰ ਅੱਗੇ ਤੱਕ ਵੀ ਰੋਡ ਦੀ ਜਿਹੜੀ ਹਾਲਤ ਬਿਲਕੁਲ ਇਸੇ ਤਰ੍ਹਾਂ ਹੈ। ਸੋ ਰੋਜ਼ਾਨਾ ਆਪਾਂ ਕਹਿ ਸਕਦੇ ਹਾਂ ਕਿ ਅ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਇੱਥੋਂ ਲੰਘਦੇ ਨੇ, ਲੇਕਿਨ ਇਹ ਜਿਹੜੇ ਰੋਡ ਅ, ਦੇ ਬਾਰੇ ਕੋਈ ਵੀ ਜਿਹੜੀ ਆਵਾਜ਼ ਨਹੀਂ ਚੁੱਕ ਰਿਹਾ ਸੀ। ਸੋ ਅ, ਅੱਜ ਪ੍ਰਧਾਨ ਸਾਹਿਬ ਉਹਨਾਂ ਨੇ ਜਿਹੜਾ ਇੱਕ ਚੰਗਾ ਉਪਰਾਲਾ ਕਰਦਿਆਂ ਇਹ ਜਿਹੜਾ ਮਲਬਾ ਤੁਸੀਂ ਵੇਖ ਸਕਦੇ ਹੋ, ਵੱਡੇ ਵੱਡੇ ਟੋਇਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ। ਸੋ ਧੰਨਵਾਦ ਹੈ ਹਰਭਜਨ ਸਿੰਘ ਉਹਨਾਂ ਦਾ ਵੀ। ਸੋ ਇੰਨੀਆਂ ਤਸਵੀਰਾਂ ਵਿਖਾਉਂਦਾ ਹੋਇਆ ਸਾਰੇ ਵੀਰਾਂ ਤੋਂ ਇਜਾਜ਼ਤ ਚਾਹੁੰਦਾ ਵਾਂ ਜੀ, ਧੰਨਵਾਦ।